ਮੰਡੀਆਂ 'ਚੋਂ ਝੋਨੇ ਦੀ ਖਰੀਦ ਸ਼ੁਰੂ ਕਰੇ ਸਰਕਾਰ- ਲਖਵਿੰਦਰ ਸਿੰਘ ਮੋਤੀਪੁਰ। ਫਿਲੌਰ, ਪੰਜ ਅਕਤੂਬਰ। ਆੜ੍ਹਤੀਆਂ ਅਤੇ ਸ਼ੈਲਰ ਮਾਲਕਾਂ ਦੀ ਹੜਤਾਲ ਕਾਰਨ ਮੰਡੀਆਂ 'ਚ ਝੋਨਾ ਰੁਲ ਰਿਹਾ ਹੈ, ਜਿਸ ਤੇ ਕਿਸਾਨ ਜਥੇਬੰਦੀਆਂ ਵੱਲੋਂ ਮੰਗ ਕੀਤੀ ਗਈ ਹੈ ਕਿ ਸਰਕਾਰ ਤੁਰੰਤ ਹੜਤਾਲ ਖਤਮ ਕਰਵਾ ਕੇ ਮੰਡੀਆਂ ਵਿੱਚੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਏ। ਦਾਣਾ ਮੰਡੀ ਫਿਲੌਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂ ਲਖਵਿੰਦਰ ਸਿੰਘ ਮੋਤੀਪੁਰ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਆੜ੍ਹਤੀਆਂ ਅਤੇ ਸ਼ੈਲਰ ਮਾਲਕਾਂ ਨਾਲ ਗੱਲਬਾਤ ਕਰਕੇ ਉਨ੍ਹਾਂ ਦੀਆਂ ਮੰਗਾਂ ਮੰਨ ਕੇ ਹੜਤਾਲ ਤੁਰੰਤ ਖਤਮ ਕਰਵਾਈ ਜਾਵੇ ਤਾਂ ਕਿ ਮੰਡੀਆਂ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਸਕੇ। ਉਨ੍ਹਾਂ ਕਿਹਾ ਕਿ ਹੜਤਾਲ ਕਾਰਨ ਮੰਡੀਆਂ ਵਿੱਚ ਝੋਨੇ ਦੀ ਖਰੀਦ ਨਹੀਂ ਹੋ ਰਹੀ ਹੈ, ਜਿਸ ਕਾਰਨ ਕਿਸਾਨ ਬਹੁਤ ਪਰੇਸ਼ਾਨ ਹਨ। ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨਾਂ ਦਾ ਵਫਦ ਮੰਗ ਪੱਤਰ ਦੇਣ ਲਈ ਡਿਪਟੀ ਕਮਿਸ਼ਨਰ ਜਲੰਧਰ ਨੂੰ ਰਵਾਨਾ ਹੋਇਆ। ਇਸ ਸਬੰਧੀ ਜਦੋਂ ਮਾਰਕੀਟ ਕਮੇਟੀ ਫਿਲੌਰ ਦੇ ਚੇਅਰਮੈਨ ਰੋਸ਼ਨ ਲਾਲ ਰੋਸੀ ਨਾਲ ਗੱਲ ਕੀਤੀ ਤਾਂ ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਕਿਸਾਨ ਹਿਤੈਸ਼ੀ ਸਰਕਾਰ ਹੈ। ਕੇਂਦਰ ਸਰਕਾਰ ਵੱਲੋਂ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਉਨ੍ਹਾਂ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਸਰਕਾਰ ਤੱਕ ਪਹੁੰਚਾ ਕੇ ਜਲਦ ਹੱਲ ਕਰਵਾਇਆ ਜਾਵੇਗਾ। ਇਸ ਮੌਕੇ ਤੇ ਜਰਨੈਲ ਸਿੰਘ, ਬਲਜੀਤ ਸਿੰਘ, ਸੁਖਵਿੰਦਰ ਸਿੰਘ, ਸਰਬਜੀਤ ਸਿੰਘ, ਗੁਰਪ੍ਰੀਤ ਸਿੰਘ, ਅਮਰਜੀਤ ਸਿੰਘ, ਮਨਜੀਤ ਸਿੰਘ, ਚਾਂਦੀ ਰਾਮ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੈਂ ਲਖਵਿੰਦਰ ਸਿੰਘ ਮੋਤੀਪੁਰ ਖਾਲਸਾ, ਗੰਨਾ ਪਿੰਡ, ਜਨਰਲ ਸਕੱਤਰ ਕਿਸਾਨ ਯੂਨੀਅਨ ਬੀਕੇਯੂ ਰਾਜੇਵਾਲ। ਅੱਜ ਸਾਨੂੰ ਛੇ ਦਿਨ ਹੋ ਗਏ ਲਗਭਗ, ਤੀਹ ਤੀਹ ਦਾ ਝੋਨਾ ਵੱਢਿਆ, ਮੰਡੀਆਂ 'ਚ ਸ਼ੁਰੂ ਹੋਇਆ ਸਾਡੇ ਆਉਣਾ ਤੀਹ ਸਤੰਬਰ ਤੋਂ। ਅੱਜ ਪੰਜ ਅਕਤੂਬਰ ਦਾ ਟਾਈਮ ਆ ਗਿਆ ਜੀ। ਕੋਈ ਵੀ ਅਧਿਕਾਰੀ ਮੰਡੀਆਂ ਵਿੱਚ ਝੋਨੇ ਦੀ ਖਰੀਦ ਲਈ ਨਹੀਂ ਪਹੁੰਚਿਆ। ਆ ਤੁਸੀਂ ਦੇਖ ਸਕਦੇ ਹੋ, ਵੱਡੇ ਵੱਡੇ ਜਿਹੜੇ ਅੰਬਾਰ ਝੋਨੇ ਦੇ ਲੱਗ ਚੁੱਕੇ ਆ। ਖੇਤਾਂ ਵਿੱਚ ਜਿਹੜਾ ਝੋਨਾ ਆ, ਉਹ ਪੱਕ ਪੱਕ ਕੇ ਥੱਲੇ ਡਿੱਗ ਰਿਹਾ ਆ, ਕਿਉਂਕਿ ਸਾਡੀ ਇੱਕ ਆਲੂਆਂ ਦੀ ਬੈਲਟ ਹੈ। ਆਲੂ ਅਸੀਂ ਆਲੂ ਸਰਕਾਰ ਦੇ ਅਨੁਸਾਰ ਅਸੀਂ ਜਿਹੜੀ ਬਦਲਵੀਂ ਫਸਲ ਬੀਜਦੇ ਆ, ਸਾਡਾ ਜਿਹੜਾ ਝੋਨਾ ਥੋੜਾ ਅਗੇਤਾ ਹੁੰਦਾ ਆ। ਉਹ ਅੱਜ ਹਾਲਾਤ ਇਹ ਬਣਿਆ ਵੀ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਦੇ ਜਿਹੜਾ ਆਪਸੀ ਤਾਲਮੇਲ ਨਹੀਂ ਬੱਝ ਰਿਹਾ। ਕਿਸਾਨ ਦਾ ਵੱਡਾ ਇਹ ਆੜ੍ਹਤੀਆਂ ਦੀ ਔਰ ਸੈਲਰ ਵਾਲਿਆਂ ਦੀ ਆਪਣੀਆਂ ਮੰਗਾਂ ਆ ਵੀ ਜਿਹੜਾ ਪਹਿਲਾ ਚ- ਚੌਲ ਜਿਹੜਾ ਪਿਆ ਸੈਲਰਾਂ 'ਚ, ਉਹ ਨਹੀਂ ਚੱਕਿਆ ਜਾ ਰਿਹਾ। ਗੋਦਾਮ ਖਾਲੀ ਨਹੀਂ ਹੋਏ ਤਾਂ ਝ- ਝੋਨਾ ਲਾਉਣਾ ਕਿੱਥੇ ਆ? ਪੰਜਾਬ ਸਰਕਾਰ ਨੇ ਪਹਿਲਾਂ ਕੋਈ ਇੰਤਜ਼ਾਮ ਨਹੀਂ ਕੀਤੇ। ਬ- ਉਹੀ ਕਾਰਨ ਕਰਕੇ ਜਿਹੜਾ ਅੱਜ ਜਿਹੜਾ ਕਿਸਾਨ ਜਿਹੜਾ ਮੰਡੀਆਂ ਵਿੱਚ ਰੁਲ ਰਿਹਾ, ਬੜਾ ਵੱਡਾ ਨੁਕਸਾਨ ਹੋ ਰਿਹਾ। ਸਾਰੀਆਂ ਲੇਬਰਾਂ ਵਿਹਲੀਆਂ ਬੈਠੀਆਂ ਆ। ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਵੱਡੇ ਢੇਰ ਲੱਗੇ ਆ। ਛੇਵਾਂ ਦਿਨ ਹੋ ਗਿਆ, ਕੋਈ ਵੀ ਅਧਿਕਾਰੀ ਦੇ ਕੇ ਦੇ- ਇੱਥੇ ਕੋਈ ਮੰਡੀ 'ਚ ਨਹੀਂ ਉਦੋਂ ਦਾ ਕਿਸੇ ਨੇ ਤ- ਪਹੁੰਚਿਆ।
ਇਹ ਵੀ ਪਤਾ ਲੱਗਾ ਵੀ ਇਸ ਮੰਗ ਨੂੰ ਤੁਸੀਂ ਡੀਸੀ ਸਾਹਿਬ ਨਾਲ ਵੀ ਸੰਪਰਕ ਕਰਨ ਜਾ ਰਹੇ ਹੋ।
ਅੱਜ ਅਸੀਂ ਜਲੰਧਰ ਆਪਣੇ ਡੀਸੀ ਸਾਹਿਬ ਦੇ ਨੂੰ ਵੀ ਮੰਗ ਪੱਤਰ ਦੇਣ ਜਾ ਰਹੇ ਹਾਂ ਆਪਣੀਆਂ ਜਿਹੜੀ ਸੰਯੁਕਤ ਮੋਰਚੇ ਵੱਲੋਂ ਉਹਦੀ ਕਾਲ ਆ। ਜੇ ਉਹਨਾਂ ਨੇ ਸਾਡੀਆਂ ਮੰਗਾਂ ਨਾ ਤੇ ਮੰਨੀਆਂ ਤਾਂ ਅਸੀਂ ਫਿਰ ਵੱਡਾ ਸੰਘਰਸ਼ ਕਰਾਂਗੇ ਤੇ ਹਾਈਵੇ ਜੋ ਵੀ ਸਾਡਾ ਸੰਯੁਕਤ ਮੋਰਚੇ ਵੱਲੋਂ ਕਾਲ ਹੋਊਗੀ, ਜੇ ਧਰਨੇ ਲਾਉਣੇ ਪਏ ਤਾਂ ਧਰਨੇ ਵੀ ਲਾਏ ਜਾਣਗੇ। ਜੇ ਕਿਸਾਨ ਰੁਲ ਗਿਆ ਤਾਂ ਸਮਝ ਲਓ ਸਾਡੇ ਸਾਡੀ ਜਿਹੜਾ ਕਿਸਾਨ ਆ, ਰੀੜ੍ਹ ਦੀ ਹੱਡੀ ਆ ਪੰਜਾਬ ਦੀ। ਜੇ ਕਿਸਾਨ ਇੱਧਰ ਰੁਲ ਗਿਆ ਤਾਂ ਸਾਰਾ ਸਾਡੇ ਦੇਸ਼ ਦਾ ਬੜਾ ਵੱਡਾ ਨੁਕਸਾਨ ਹੋਊਗਾ। ਇਸ ਕਰਕੇ ਬੇਨਤੀ ਆ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਨੂੰ, ਜਿਹੜੀਆਂ ਸਾਡੀਆਂ ਜਿਹੜੀਆਂ ਮੰਗਾਂ ਆ ਉਹ ਮੰਨੀਆਂ ਜਾਣ।
ਦੇਖੋ, ਚਾਰ ਪੰਜ ਦਿਨ ਦਾ ਸਾਡਾ ਆਪਣਾ ਹੀ ਝੋਨਾ ਪਿਆ ਮੰਡੀ ਵਿੱਚ ਤੇ ਕਾਫੀ ਜਿਹੜਾ ਮੰਡੀ ਦਾ ਕਿਸਾਨ ਰੋਲ ਰਿਹਾ। ਪਹਿਲਾਂ ਤਾਂ ਹਰ ਪਾਸੇ ਕਿਸਾਨ ਨੂੰ ਦਿੱਕਤ ਆ ਰਹੀ ਆ। ਪਹਿਲਾਂ ਤਾਂ ਝੋਨਾ ਮਸਾਂ ਉਹਨੂੰ ਜਿਹੜਾ ਸੰਭਾਲਿਆ, ਫਿਰ ਆਪਣੇ ਤੇਲ ਬਾਲ ਬਾਲ ਕੇ ਜਿਹੜਾ ਝੋਨੇ ਨੂੰ ਆਪਣੇ ਪਾਲਿਆ ਤੇ ਉਸ ਤੋਂ ਬਾਅਦ ਮੰਡੀਆਂ 'ਚ ਲਿਆਂਦਾ ਤੇ ਮੰਡੀਆਂ 'ਚ ਝੋਨਾ ਵਿਕ ਨਹੀਂ ਰਿਹਾ। ਸਰਕਾਰ ਨੂੰ ਜਿਹੜਾ ਸੈਂਟਰ ਸਰਕਾਰ ਨੂੰ ਵੀ ਚਾਹੀਦਾ ਸੀ ਪਹਿਲਾਂ ਜਿਹੜਾ ਜਿਹੜਾ ਸੈਲਰਾਂ ਦੇ ਚੌਲ ਚੱਕਣੇ ਤੇ, ਲੇਕਿਨ ਪੰਜਾਬ ਸਰਕਾਰ ਨੂੰ ਵੀ ਪਹਿਲਾਂ ਦੋ ਮਹੀਨੇ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਸੀਗੇ। ਅਸੀਂ ਹੁਣ ਮੂਹਰੇ ਆਲੂਆਂ ਦੀ ਫਸਲ ਬੀਜਣੀ ਆ ਤੇ ਅਸੀਂ ਉਹਦੇ ਵਾਸਤੇ ਹੋ- ਪਹਿਲਾਂ ਹੀ ਦੋ ਮਹੀਨੇ ਪਹਿਲਾਂ ਪ੍ਰਬੰਧ ਕਰਦੇ ਆ, ਜਿਹੜੀ ਮਸ਼ੀਨਰੀ ਨੂੰ ਠੀਕ ਕਰਾਉਣਾ, ਸਾਰਾ ਕੰਮ ਕਰਨਾ। ਤੇ ਇਸੇ ਤਰ੍ਹਾਂ ਸਰਕਾਰ ਆ, ਜ਼ਿਮੀਂਦਾਰ ਦਾ ਕੰਮ ਪੈਦਾ ਕਰਨਾ, ਉਹਨੂੰ ਸੰਭਾਲਣਾ ਸਰਕਾਰ ਦਾ ਕੰਮ ਆ। ਤੇ ਸਰਕਾਰ ਨੂੰ ਪਹਿਲਾਂ ਹੀ ਜਿਹੜੀ ਗੱਲ ਕਰਨੀ ਚਾਹੀਦੀ, ਜੇ ਉਹਨਾਂ ਨੂੰ ਪਤਾ ਸੀ ਵੀ ਜਿਹੜਾ ਸੈਂਟਰ ਨੇ ਚੌਲ ਨਹੀਂ ਚੱਕਿਆ ਤੇ ਪਹਿਲਾਂ ਹੀ ਸੈਂਟਰ ਵਾਲਿਆਂ ਨਾਲ ਮੀਟਿੰਗ ਕਰਨੀ ਚਾਹੀਦੀ ਸੀ। ਮੀਟਿੰਗ ਕਰਕੇ ਸਾਰੀਆਂ ਗੱਲ ਪਹਿਲਾਂ ਕਰਨੀ ਚਾਹੀਦੀ ਸੀਗੀ। ਹੁਣ ਅਸੀਂ ਪੰਜ ਛੇ ਦਿਨ ਤੋਂ ਝੋਨਾ ਮ- ਮੰਡੀਆਂ 'ਚ ਰੁਲ ਰਿਹਾ, ਦੇਖੋ ਕਿੱਦਾਂ ਪਿਆ ਇੱਥੇ ਤੇ ਢੇਰ ਬੜੀਆਂ ਸਮੱਸਿਆ, ਨਾ ਤਾਂ ਕੋਈ ਬਾਰਦਾਨਾ ਆਇਆ। ਤੇ ਸਰਕਾਰ ਨੂੰ ਬੇਨਤੀ ਹੈ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਵੀ, ਜਲਦੀ ਤੋਂ ਜਲਦੀ ਸੈਂਟਰ ਵਾਲਿਆਂ ਨਾਲ ਗੱਲ ਮੁਕਾ ਕੇ ਤਾਂ ਜਲਦੀ ਜਲਦੀ ਜਿਹੜੀ ਝੋਨੇ ਦੀ ਖਰੀਦ ਸ਼ੁਰੂ ਕੀਤੀ ਜਾਵੇ। ਇਹ ਤਾਂ ਵੱਡਾ ਸੰਘਰਸ਼ ਕੀਤਾ ਜਾਵੇਗਾ, ਜਿਹੜਾ ਜਿਹੜਾ ਰੋਡ ਤੇ ਜਿਹੜਾ ਰੋਡ ਜਾਮ ਕੀਤਾ ਜਾਊਗਾ। ਤੇ ਇਸ ਕਰਕੇ ਸਾਡੀ ਬੇਨਤੀ ਜਲਦੀ ਜਲਦੀ ਆ ਝੋ- ਝੋਨੇ ਨੂੰ ਖਰੀਦਿਆ ਜਾਵੇ। ਜੇ ਦੇਖੋ ਆਲੂਆਂ ਦੀ ਬਿਜਾਈ ਕਰਨੀ ਆ ਤਾਂ ਡੀਏਪੀ ਵੀ ਨਹੀਂ ਮਿਲ ਰਿਹਾ ਖਾਦ, ਔਰ ਕਿਸਾਨ ਰੁਲ ਰਿਹਾ, ਔਰ ਪੰਜਾਬ ਨਾਲ ਬੜਾ ਫਰਕ ਕੀਤਾ ਜਾ ਰਿਹਾ ਸੈਂਟਰ ਸਰਕਾਰ ਵੱਲੋਂ। ਤੇ ਔਰ ਸੁਪਰ ਜਿਹੜੀ ਖਾਦ ਆ ਸੋਲਾਂ ਸੋਲਾਂ ਕਹਿ ਕੇ ਉਹੀ ਵੇਚੀ ਜਾ ਰਹੀ ਆ ਤੇ ਕਿਸਾਨਾਂ ਨਾਲ ਬੜੀ ਵੱਡੀ ਲੁੱਟ ਹੋ ਰਹੀ ਆ। ਔਰ ਜਿਹੜੇ ਨਾਲ ਜਿੱਥੋਂ ਕਸ- ਖਾਦ ਮਿਲਦੀ ਵੀ ਆ, ਉਹਦੇ ਨਾਲ ਹੋਰ ਬੜਾ ਸਮਾਨ ਦਿੰਦੇ ਆ ਤੇ ਖਾਦ ਬੜੀ ਮਹਿੰਗੀ ਪੈ ਰਹੀ ਆ। ਇਸ ਕਰਕੇ ਸਰਕਾਰ ਨੂੰ ਜਲਦੀ ਜਲਦੀ ਆ ਵੀ ਇਸ ਵੱਲ ਵੀ ਧਿਆਨ ਦਿੱਤਾ ਜਾਵੇ, ਜਲਦੀ ਜਲਦੀ ਜਿਹੜੀ ਕਿਸਾਨ ਨੂੰ ਜਿਹੜੀ ਡੀਏਪੀ ਖਾਦ ਜਿਹੜੀ ਮੁਹੱਈਆ ਕੀਤੀ ਜਾਵੇ ਤੇ ਝੋਨੇ ਦੀ ਖਰੀਦ ਵੀ ਜਲਦੀ ਜਲਦੀ ਜਿਹੜੀ ਅਬਜਾ- ਜਿਹੜੀ ਸ਼ੁਰੂ ਕਰਾਈ ਜਾਵੇ।
ਮੈਂ ਮੋਤੀਪੁਰ ਖਾਲਸਾ ਸਰਪੰਚ ਸਾਹਿਬ, ਮੈਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦਾ, ਪੰਜਾਬ ਗਵਰਨਮੈਂਟ ਨੂੰ, ਕਿ ਜਿਹੜਾ ਬਾਰਦਾਨਾ ਹੈ ਜਲਦੀ ਤੋਂ ਜਲਦੀ ਮੰਡੀਆਂ ਦੇ ਵਿੱਚ ਭੇਜਿਆ ਜਾਵੇ ਤਾਂ ਕਿ ਝੋਨੇ ਦੀ ਸ- ਸੰਭਾਲ ਹੋ ਸਕੇ। ਜਿਹੜਾ ਝੋਨਾ ਤੇ ਜਿਹੜਾ ਖੇਤਾਂ ਦੇ ਵਿੱਚ ਪਿੱਛੇ ਰੁਲ ਰਿਹਾ ਤੇ ਉਹ ਵੀ ਛੇਤੀ ਤੋਂ ਛੇਤੀ ਵੱਢ ਕੇ ਮੰਡੀਆਂ 'ਚ ਲਿਆਂਦਾ ਜਾਵੇ।
ਚਾਂਦੀ ਰਾਮ।
ਕੀ ਕਹਿਣਾ ਚਾਹੁੰਦੇ, ਕਿੰਨੇ ਦਿਨ ਹੋ ਗਏ ਤੁਹਾਨੂੰ ਮੰਡੀ ਵਿੱਚ ਕਾ- ਝੋਨਾ ਲੈ ਕੇ ਆਏ ਨੂੰ?
ਮੈਂ ਤੀਹ ਤਰੀਕ ਦਾ ਆਇਆ ਹੋਇਆ।
ਹਾਂਜੀ।
ਕੋਈ ਨਹੀਂ ਪੁੱਛ ਗਿੱਛ ਦੇ ਕਰਦਾ ਹੋਇਆ, ਨਾ ਸੈਂਟਰ ਗਵਰਨਮੈਂਟ ਕਰਦੀ ਪਈ ਆ ਤੇ ਨਾ ਉੱਪਰਲੇ ਕਰਦੇ ਪਏ ਆ।
ਹਾਂ।
ਇਹਨਾਂ ਦਾ ਮੇਲ ਜੋਲ ਕਰਕੇ ਤੇ ਆਲੂਆਂ ਦਾ ਸੀਜ਼ਨ ਹੈ, ਆਲੂ ਬੀਜਣੇ ਲੇਟ ਹੋਈ ਜਾਂਦੇ ਆ, ਝੋਨਾ ਖੱਟਾਂ 'ਚ ਰੁਲਦਾ ਪਿਆ, ਮੰਜੀਆਂ 'ਚ ਰੁਲਦਾ ਪਿਆ। ਜ਼ਿਮੀਂਦਾਰ ਨੂੰ ਕਿੱਥੇ ਮਾਰਨਾ ਹੈ? ਕਿਸਾਨ ਨੂੰ।
ਰਾਤ ਨੂੰ ਤੁਸੀਂ ਇੱਥੇ ਹੀ ਇਹਦੇ ਢੇਰੀ ਦੇ ਹੁੰਦੇ ਆ?
ਹਾਂਜੀ ਹਾਂਜੀ ਹਾਂਜੀ।
Okay okay. ਕੀ ਇਹਨਾਂ ਕੋਲੋਂ ਕੀ ਭਰੋਸਾ ਮਿਲ ਰਿਹਾ, ਕੁਝ ਮਿਲ ਰਿਹਾ ਕਿ?
ਕੁਛ ਨਹੀਂ ਮਿਲਦਾ ਪਿਆ।
ਕੀ ਮੰਗ ਕਰਦੇ ਹੋ ਸਰਕਾਰ ਨੂੰ, ਕੀ ਕਹਿਣਾ?
ਸਰਕਾਰ ਨੂੰ ਇਹੋ ਕਹਿੰਦੇ ਸੀ ਉਹ ਸਾਰਾ ਝੋਨਾ ਚੁੱਕਿਆ ਜਾਏ, ਮਤਲਬ ਜਿਹੜੀਆਂ ਇਹਨਾਂ ਦੀਆਂ ਮੰਗਾਂ ਦੇ ਉਹ ਪੂਰੀਆਂ ਕਰ ਦੇਣ ਤੇ ਦਵਾ ਦਾ ਵੀ ਅਸੀਂ ਆਲੂਆਂ ਦੇ ਰੇਟ ਬਹੁਤ ਹੋ ਚੁੱਕੇ ਆ।
ਪ੍ਰਧਾਨ ਜੀ, ਅੱਜ ਕਿਸਾਨਾਂ ਨੇ ਸਰਕਾਰ ਨੂੰ ਇੱਕ ਕਿਹਾ ਵੀ ਖਰੀਦ ਫਰੋਖਤ ਨਹੀਂ ਹੋ ਰਹੀ, ਕਿਸਾਨ ਮੰਡੀਆਂ ਦੇ ਵਿੱਚ ਰੁਲ ਰਹੇ ਆ, ਪਰ ਇਹਨਾਂ ਦੀ ਆਪਸ ਵਿੱਚ ਹੀ ਟਸਲਬਾਜ਼ੀ ਦੇ ਵਿੱਚ ਕਿਸਾਨ ਖਰਾਬ ਹੋ ਰਿਹਾ, ਪਰੇਸ਼ਾਨ। ਕੀ ਕਹਿਣਾ ਚਾਹੁੰਦੇ ਆ ਅੱਜ ਦੇ ਤੁਸੀਂ?
ਨੰਗਲ ਜੀ, ਸਭ ਤੋਂ ਪਹਿਲਾਂ ਇਹ ਗੱਲ ਜ਼ਿਕਰ ਕਰਨ ਯੋਗ ਜ਼ਰੂਰੀ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਉਹ ਪੂਰਨ ਤੌਰ ਤੇ ਕਿਸਾਨ ਹਿਮਾਇਤੀ ਸਰਕਾਰ ਆ। ਉਹ ਸਰਕਾਰ ਦਾ ਪੂਰਾ ਇਸ ਗੱਲ ਲਈ ਆਪਣੇ ਵਚਨਬੱਧ ਆ ਕਿ ਦਾਣਾ ਮੰਡੀਆਂ ਦੇ ਵਿੱਚ ਇਸ ਸਾਲ ਝੋਨੇ ਦੀ ਜਿੰਨੇ ਵੀ ਇੱਕ ਇੱਕ ਦਾਣਾ ਜਿਹੜਾ ਕਣਕ ਝੋਨੇ ਦਾ ਆ ਰਿਹਾ ਆ, ਉਹਨੂੰ ਉਠਾਉਣ ਦੇ ਲਈ ਵਚਨਬੱਧ ਆ। ਪਰ ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਆ, ਪੰਜਾਬ ਦੇ ਵਾਸਤੇ ਇੱਕ ਮਤਰੇਈ ਮਾਂ ਵਾਲਾ ਵਤੀਰਾ ਉਹਨੇ ਅਖਤਿਆਰ ਕੀਤਾ ਹੋਇਆ ਹੈ, ਉਹਦੇ ਕਰਕੇ ਜਿਹੜੀ ਸੈਲਰ ਮਾਲਕਾਂ ਦੀ ਤੇ ਆੜ੍ਹਤੀਆਂ ਦੀ ਹੜਤਾਲ ਚੱਲ ਰਹੀ ਹੈ। ਪਰ ਇਹਦੇ ਵਿੱਚ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਆ, ਇਹਦਾ ਵਿੱਚ ਬਿਲਕੁਲ ਦੋਸ਼ੀ ਨਹੀਂ ਹੈ, ਸਗੋਂ ਕਿ ਭਗਵੰਤ ਮਾਨ ਸਰਕਾਰ ਤਾਂ ਜਿੱਥੇ ਮਜ਼ਦੂਰ ਪੱਖੀ ਸਰਕਾਰ ਆ ਤੇ ਉੱਥੇ ਹੀ ਕਿਸਾਨ ਪੱਖੀ ਸਰਕਾਰ ਆ। ਤੇ ਰਹੀ ਗੱਲ ਜਿਹੜੀਆਂ ਦਾਣਾ ਮੰਡੀਆਂ ਹੁੰਦੀਆਂ, ਇਹਦੇ ਵਿੱਚ ਪਹਿਲਾ ਹੱਕ ਸਾਡੇ ਕਿਸਾਨ ਭਾਈਚਾਰੇ ਦਾ ਹੁੰਦਾ, ਕਿਸਾਨ ਵੀਰਾਂ ਦਾ ਹੁੰਦਾ। ਇਹ ਮੰਡੀ ਸਪੈਸ਼ਲੀ ਬਣੀ ਵੀ ਕਿਸਾਨਾਂ ਵਾਸਤੇ ਹੁੰਦੀ ਆ। ਸੋ ਕਈ ਸਾਡੇ ਵੀਰ ਕਹਿੰਦੇ ਆ, ਲੈ ਵੀ ਮਤਲਬ ਤੁਸੀਂ ਝੋਨਾ ਕਿਉਂ ਅੰਦਰ ਮੰਡੀਆਂ ਦੇ ਆਉਣ ਦਿੱਤਾ? ਕਿਉਂਕਿ ਇਹ ਮੈਂ ਵੱਖਰਾ ਸ਼ਬਦ ਤਾਂ ਜੋੜ ਰਿਹਾ ਆ ਮੰਡੀ ਵਾਸਤੇ ਤੇ ਕਿਸਾਨਾਂ ਦੇ ਫਸਲ ਵਾਸਤੇ, ਕਿਉਂਕਿ ਕਈ ਪੱਤਰਕਾਰ ਐਵੇਂ ਜਾਣ ਕੇ ਸਵਾਲ ਪੁੱਛ ਲੈਂਦੇ ਆ ਕਿ ਝੋਨਾ ਅੰਦਰ ਤੁਸੀਂ ਕਿਉਂ ਆਉਣ ਦਿੱਤਾ। ਮੈਂ ਇੱਕ ਵਾਰੀ ਫੇਰ ਕਹਿਣਾ ਚਾਹੁੰਦਾ ਹਾਂ, ਜਿ- ਜਿੰਨੀਆਂ ਵੀ ਪੰਜਾਬ ਦੇ ਵਿੱਚ ਮੰਡੀਆਂ ਨੇ, ਉਹ ਸਪੈਸ਼ਲੀ ਕਿਸਾਨਾਂ ਵਾਸਤੇ ਬਣੀਆਂ ਨੇ, ਜ਼ਿਮੀਂਦਾਰਾਂ ਵਾਸਤੇ ਬਣੀਆਂ ਨੇ, ਉਹਨਾਂ ਦੀ ਫਸਲਾਂ ਵਾਸਤੇ ਬਣੀਆਂ ਨੇ। ਉਹਨਾਂ ਦਾ ਪਹਿਲਾ ਹੱਕ ਹੁੰਦਾ ਹੈ, ਜਦੋਂ ਵੀ ਉਹਨਾਂ ਦੀ ਫਸਲ ਤਿਆਰ ਹੁੰਦੀ ਹੈ ਤਾਂ ਉਸ ਫਸਲ ਨੂੰ ਸੁਕਾਉਣ ਸੰਬੰਧੀ, ਚਾਹੇ ਉਹ ਮੱਕੀ ਨੂੰ ਉਹਨਾਂ ਨੇ ਸੁਕਾਉਣੀ ਹੋਵੇ ਜਾਂ ਝੋਨੇ ਨੂੰ ਅੰਦਰ ਲੈ ਕੇ ਆਉਣਾ ਹੋਵੇ, ਪਹਿਲਾ ਹੱਕ ਜ਼ਿਮੀਂਦਾਰਾਂ ਦਾ ਹੁੰਦਾ ਹੈ, ਕਿਸਾਨਾਂ ਦਾ ਹੁੰਦਾ ਹੈ।
ਉਹਨਾਂ ਦਾ ਇਹ ਵੀ ਕਹਿਣਾ ਹੈ ਵੀ ਜਿਹੜੇ ਲੋਕਲ ਆਫਿਸ ਵਾਲੇ ਆ, ਅਧਿਕਾਰੀ ਆ ਸਾਡਾ, ਉਹ ਵੀ ਨਹੀਂ ਸਾਰ ਲੈਂਦੇ ਤਾਂ ਬਾਕੀ ਨੇ ਦੂਰ ਤੇ ਕੀ ਲੈਣੀ ਸਾਰ ਸਾਡੀ।
ਉਹੀ ਜੋ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਜਿਹੜੀ ਕੇਂਦਰ ਦੀ ਸਰਕਾਰ ਆ, ਉਹਨਾਂ ਨੇ ਪੰਜਾਬ ਸਰਕਾਰ ਦੇ ਨਾਲ ਮਤਰੇਈ ਮਾਂ ਵਾਲਾ ਵਤੀਰਾ ਅਖਤਿਆਰ ਕੀਤਾ ਹੋਇਆ ਹੈ, ਸਪੈਸ਼ਲੀ ਮਜ਼ਦੂਰਾਂ ਵਾਸਤੇ ਅਤੇ ਕਿਸਾਨਾਂ ਵਾਸਤੇ। ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚੋਂ ਜਿਹੜੀ ਝੋਨੇ ਦੀ ਫਸਲ ਆ, ਇਹਦੀ ਸਹੀ ਉਠਾਈ ਹੋ ਸਕੇ। ਜਦੋਂ ਵੀ ਕੇਂਦਰ ਸਰਕਾਰ ਝੁਕ ਗਈ ਤਾਂ ਉਸੇ ਵੇਲੇ ਹੀ ਪੰਜਾਬ ਦੀਆਂ ਸਾਰੀਆਂ ਮੰਡੀਆਂ ਦੇ ਵਿੱਚੋਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਝੋਨੇ ਦਾ ਇੱਕ ਇੱਕ ਦਾਣਾ ਉਠਾਉਣ ਦੇ ਲਈ ਵਚਨਬੱਧ ਹੈ ਤੇ ਨਾਲ ਹੀ ਸਰਕਾਰ ਨੇ ਤਾਂ ਆਪਣੇ ਤੌਰ ਤੇ ਪੂਰਨ ਤੌਰ ਤੇ ਐਲਾਨ ਵੀ ਕੀਤਾ ਹੋਇਆ, ਉਪਰਾਲੇ ਵੀ ਕਰ ਰਹੀ ਆ ਕਿ ਪਹਿਲੀ ਅਕਤੂਬਰ ਤੋਂ ਮੰਡੀਆਂ ਦੇ ਵਿੱਚ ਪ੍ਰੋਪਰ ਵੇ ਦੇ ਨਾਲ ਇਹਨਾਂ ਦੀ ਖਰੀਦੋ ਫਰੋਖਤ ਸ਼ੁਰੂ ਹੋਵੇ। ਪਰ ਇੱਥੇ ਦੱਸਣਾ ਅ, ਜ਼ਰੂਰੀ ਆ, ਕਿਉਂਕਿ ਹੜਤਾਲ ਮੁੱਖ ਤੌਰ ਤੇ ਆੜ੍ਹਤੀ ਵੀਰਾਂ ਨੇ ਕੀਤੀ ਆ, ਸੈਲਰ ਮਾਲਕਾਂ ਨੇ ਕੀਤੀ ਆ। ਉਹ ਨਹੀਂ ਚਾਹੁੰਦੇ ਕਿ ਜਿਹੜੀ ਝੋਨੇ ਦੀ ਫਸਲ ਹੈ, ਇਹਦਾ ਕੋਈ ਰੇਟ ਤੈਅ ਹੋਵੇ ਜਾਂ ਇਹਦੀ ਬੋਲੀ, ਜਦ ਕਿ ਇਹਦੇ ਵਾਸਤੇ ਸੁਹਿਰਦ ਤੌਰ ਤੇ ਪੂਰੀ ਤਰ੍ਹਾਂ ਵਚਨਬੱਧ ਹੈ ਔਰ ਯਤਨਸ਼ੀਲ ਵੀ ਹੈ ਕਿ ਹਰ ਰੋਜ਼ ਜਿਹੜੀ ਕਣਕ ਦੀ ਆ, ਸੌਰੀ, ਝੋਨੇ ਦੀ ਹੈ, ਇਹਦੀ ਲਿਫਟਿੰਗ ਹੋਵੇ।